ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਗੱਲ ਕਰਨ ਜਾ ਰਹੇ ਹਾਂ ਸ਼ਹੀਦ ਭਗਤ ਸਿੰਘ ਜੀ ਦੀ, ਠੀਕ ਹੈ ਜੀ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ, ਜੋ ਕਿ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ। ਲਾਹੌਰ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਫਿਰ ਉਹਨਾਂ ਦੀਆਂ ਲਾਸ਼ਾਂ ਨੂੰ ਕੀ ਸੀਗਾ, ਸਤਲੁਜ ਵਿੱਚ ਕੀ ਹੈ, ਸਿੱਟ ਦਿੱਤਾ ਗਿਆ ਸੀ। ਤਾਂ ਜੋ ਕਿ ਬੇਟਾ ਅੱਜ ਉਹਨਾਂ ਦੀਆਂ ਸਮਾਧਾਂ ਹੁਸੈਨੀ ਵਾਲਾ ਬਾਰਡਰ ਫਿਰੋਜ਼ਪੁਰ ਵਿਖੇ ਬਣੀਆਂ ਹੋਈਆਂ ਨੇ। ਗੱਲ ਕਰਦੇ ਹਾਂ ਉਹਨਾਂ ਦੀਆਂ ਜ਼ਿੰਦਗੀ ਦੀਆਂ ਕੁਝ ਘਟਨਾਵਾਂ ਦੀ, ਠੀਕ ਹੈ ਜੀ। ਤਾਂ ਦੇਖੋ, ਉਹਨਾਂ ਦਾ ਜਨਮ ਸੀਗਾ ਜੋ ਅਠਾਈ ਸਤੰਬਰ ਉੱਨੀ ਸੌ ਸੱਤ ਈਸਵੀ ਨੂੰ ਲਾਇਲਪੁਰ ਪਾਕਿਸਤਾਨ ਵਿਖੇ ਹੋਇਆ ਸੀ, ਠੀਕ ਹੈ ਜੀ। ਅਤੇ ਜੋ ਜੱਦੀ ਪਿੰਡ ਆ ਉਹਨਾਂ ਦਾ, ਹੈ ਨਾ, ਉਹ ਕੀ ਹੈ, ਖਟਕੜ ਕਲਾਂ ਆਪਣਾ ਨਵਾਂ ਸ਼ਹਿਰ ਪੰਜਾਬ ਦੇ ਵਿੱਚ ਹੈ, ਠੀਕ ਹੈ। ਇਹਨਾਂ ਦਾ ਸਾਰਾ ਹੀ ਪਰਿਵਾਰ ਸੀਗਾ ਜੀ ਜੋ ਆਜ਼ਾਦੀ ਦੇ ਵਿੱਚ ਯੋਗਦਾਨ ਪਾ ਰਿਹਾ ਸੀਗਾ ਕੁਛ ਨਾ ਕੁਛ। ਜਿਵੇਂ ਕਿ ਉਹਨਾਂ ਦੇ ਚਾਚਾ ਜੀ ਸੀਗੇ, ਹੈ ਨਾ, ਉਹ ਕੀ ਸੀਗੇ, ਗਦਰ ਪਾਰਟੀ ਦੇ ਮੈਂਬਰ ਵੀ ਸਨ, ਜੇਲ੍ਹਾਂ ਕੱਟ ਰਹੇ ਸਨ। ਅਤੇ ਭਗਤ ਸਿੰਘ ਜਦੋਂ ਉੱਨੀ ਸੌ ਇੱਕੀ ਵਿੱਚ ਨੈਸ਼ਨਲ ਕਾਲਜ ਜੁਆਇਨ ਕਰਦੇ ਹਨ, ਉਸ ਤੋਂ ਬਾਅਦ ਫਿਰ ਉੱਨੀ ਸੌ ਚੌਵੀ ਵਿੱਚ ਬਣੀ ਐਚ ਆਰ ਏ ਇੱਕ ਸੰਸਥਾ ਸੀਗੀ ਜੋ ਕਿ ਆਜ਼ਾਦੀ ਲਈ ਸੰਘਰਸ਼ ਕਰ ਰਹੀ ਸੀਗੀ, ਹਿੱਸਾ ਲੈਂਦੇ ਹਨ। ਅਤੇ ਫਿਰ ਉਸ ਤੋਂ ਬਾਅਦ ਭਗਤ ਸਿੰਘ ਦੁਆਰਾ ਆਪਣੀ ਉੱਨੀ ਸੌ ਛੱਬੀ ਵਿੱਚ ਇੱਕ ਨੌਜਵਾਨ ਸਭਾ ਬਣਾਈ ਗਈ, ਠੀਕ ਹੈ ਜੀ। ਤਾਂ ਉਸ ਵਿੱਚ ਕਾਫੀ ਸੰਘਰਸ਼ ਕੀਤਾ, ਕਾਫੀ ਮੈਂਬਰ ਉਹਨਾਂ ਨੇ ਜੋੜੇ ਉਹਦੇ ਵਿੱਚ। ਤਾਂ ਉਸ ਤੋਂ ਬਾਅਦ ਫਿਰ ਕੀ ਹੋਇਆ ਸੀਗਾ, ਲਾਲਾ ਲਾਜਪਤ ਰਾਏ ਜੀ ਦੀ ਮੌਤ ਦਾ ਬਦਲਾ ਲਿਆ ਉਹਨਾਂ ਨੇ ਉੱਨੀ ਸੌ ਅਠਾਈ ਵਿੱਚ। ਲਾਲਾ ਲਾਜਪਤ ਰਾਏ ਜੀ ਦਾ ਮੌਤ ਦਾ ਕਾਰਨ ਕੀ ਸੀਗਾ? ਜਦੋਂ ਉਹਨਾਂ ਦੁਆਰਾ ਸਾਈਮਨ ਕਮਿਸ਼ਨ ਦੇ ਵਿਰੋਧ ਵਿੱਚ ਸੰਘਰਸ਼ ਕੀਤਾ ਸੀਗਾ, ਤਾਂ ਉਸ ਸਮੇਂ ਲਾਠੀ ਚਾਰਜ ਕਰਕੇ ਉਹਨਾਂ ਦੇ ਸੱਟਾਂ ਲੱਗੀਆਂ, ਬਹੁਤ ਹੀ ਫੱਟੜ ਹੋ ਗਏ ਸਨ ਅਤੇ ਫਿਰ ਬਾਅਦ ਵਿੱਚ ਉਹਨਾਂ ਦੀ ਕੀ ਆ, ਮੌਤ ਹੋ ਗਈ ਸੀ ਇਸ ਲਾਠੀ ਚਾਰਜ ਦੇ ਕਾਰਨ, ਜੋ ਕਿ ਸਤਾਰਾਂ ਨਵੰਬਰ ਉੱਨੀ ਸੌ ਅਠਾਈ ਨੂੰ ਹੋ ਗਈ ਸੀ। ਫਿਰ ਉਸ ਤੋਂ ਬਾਅਦ ਭਗਤ ਸਿੰਘ ਅਤੇ ਉਹਨਾਂ ਸਾਥੀਆਂ ਦੁਆਰਾ ਲਾਲਾ ਲਾਜਪਤ ਰਾਏ ਜੀ ਦੀ ਮੌਤ ਦਾ ਬਦਲਾ ਲੈਣ ਦੀ ਯੋਜਨਾ ਬਣਾਈ ਗਈ, ਠੀਕ ਹੈ ਜੀ। ਫਿਰ ਉਹਨਾਂ ਨੇ ਜੋ ਇਸ ਲਾਠੀ ਚਾਰਜ ਦਾ ਮੁੱਖ ਜ਼ਿੰਮੇਵਾਰ ਸੀਗਾ, ਉਸ ਨੂੰ ਮਾਰਨ ਦਾ ਯੋਜਨਾ ਬਣਾਈ, ਹੈ ਨਾ। ਤਾਂ ਕੌਣ ਸੀਗਾ ਉਹ? ਉਹ ਸੀਗਾ ਸਕਾਟ। ਸਕਾਟ ਉਹਨਾਂ ਨੂੰ ਜਦੋਂ ਉਹ ਸਕਾਟ ਨੂੰ ਮਾਰਨ ਲਈ ਗਏ, ਹੈ ਨਾ, ਤਾਂ ਸਕਾਟ ਦੀ ਜਗ੍ਹਾ 'ਤੇ ਸਾਂਡਰਸ ਮਿਲਿਆ ਉਹਨਾਂ ਨੂੰ, ਜੋ ਉਸ ਸਮੇਂ ਉਹ ਵੀ ਉਸ ਲਾਠੀ ਚਾਰਜ ਦਾ ਕੀ ਸੀਗਾ, ਜ਼ਿੰਮੇਵਾਰ ਸੀਗਾ। ਫਿਰ ਉਹਨਾਂ ਨੇ ਸਾਂਡਰਸ ਨੂੰ ਹੀ ਮਾਰ ਦਿੱਤਾ ਉਸ ਸਮੇਂ, ਕਿਉਂਕਿ ਸਕਾਟ ਉਸ ਟਾਈਮ ਮੌਜੂਦ ਨਹੀਂ ਸੀਗਾ। ਤਾਂ ਬੇਟਾ ਜੋ ਸਾਂਡਰਸ ਨੂੰ ਉਹਨਾਂ ਨੇ ਮਾਰ ਦਿੱਤਾ ਸੀ, ਇਸ ਕਤਲ ਕੇਸ ਵਿੱਚ ਹੀ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਕੀ ਸੀਗੀ, ਮੌਤ ਦੀ ਸਜ਼ਾ ਸੁਣਾਈ ਗਈ ਸੀ। ਇਹ ਉਹਨਾਂ ਦੀ ਜ਼ਿੰਦਗੀ ਦੀਆਂ ਬੇਟਾ ਇਹ ਕੁਝ ਘਟਨਾਵਾਂ ਨੇ, ਠੀਕ ਹੈ, ਜੋ ਆਜ਼ਾਦੀ ਲਈ ਆਪਣੇ ਦੇਸ਼ ਲਈ ਸ਼ਹੀਦ ਹੋ ਗਏ। ਸੋ ਅੱਜ ਦੇ ਦਿਨ ਸਾਨੂੰ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਸਾਡੇ ਇੱਕ ਹੀਰੋ ਨੇ, ਸਾਡੇ ਆਈਡਲ ਨੇ। ਸਾਨੂੰ ਉਹਨਾਂ ਦੁਆਰਾ ਕ੍ਰਾਂਤੀਕਾਰੀ ਵਿਚਾਰਾਂ ਉੱਪਰ ਅਮਲ ਕਰਨਾ ਚਾਹੀਦਾ ਹੈ ਕਿ ਆਪਾਂ ਕਿਵੇਂ ਆਪਣੀ ਜ਼ਿੰਦਗੀ ਨਾਲ ਜ਼ੁਲਮ ਦੇ ਵਿਰੁੱਧ ਸੰਘਰਸ਼ ਕਰ ਸਕਦੇ ਹਾਂ। ਜ਼ਿੰਦਗੀ ਵਿੱਚ ਆਪਾਂ ਨੂੰ ਭਗਤ ਸਿੰਘ ਵਾਂਗ ਸੰਘਰਸ਼ ਕਰਨਾ ਚਾਹੀਦਾ ਹੈ, ਜ਼ੁਲਮ ਖਿਲਾਫ ਲੜਨਾ ਅਤੇ ਉੱਤੇ ਖੜ੍ਹਨਾ ਚਾਹੀਦਾ ਹੈ, ਠੀਕ ਹੈ ਜੀ।
ਤਾਂ ਇਹ ਸੀ ਸਟੂਡੈਂਟ ਭਗਤ ਸਿੰਘ ਬਾਰੇ ਕੁਝ ਕੁ ਜਾਣਕਾਰੀ, ਠੀਕ ਹੈ। ਇਸ ਨੂੰ ਆਪਣੇ ਮਿੱਤਰਾਂ ਦੋਸਤਾਂ ਨਾਲ ਸਭ ਸਭ ਨਾਲ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਇਹ ਜਾਣਕਾਰੀ ਜੇ ਹਰ ਇੱਕ ਵਿਦਿਆਰਥੀ ਨੂੰ ਪਤਾ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਕਿਉਂਕਿ ਭਗਤ ਸਿੰਘ ਦਾ ਆਪਣੀ ਆਜ਼ਾਦੀ ਵਿੱਚ, ਆਪਣੇ ਭਾਰਤ ਨੂੰ ਆਜ਼ਾਦ ਕਰਾਉਣ ਦੇ ਵਿੱਚ, ਆਪਣੀ ਜਨਤਾ ਨੂੰ, ਭਾਰਤੀ ਜਨਤਾ ਨੂੰ ਜਗਾਉਣ ਦੇ ਵਿੱਚ, ਹੈ ਨਾ, ਬਹੁਤ ਵੱਡਾ ਰੋਲ ਨਿਭਾਇਆ ਉਹਨਾਂ ਨੇ ਅਤੇ ਆਪਣੀ ਜਾਨ ਦੀ ਬਾਜੀ ਉਹਨਾਂ ਨੇ ਲਗਾ ਦਿੱਤੀ ਸੀ, ਠੀਕ ਹੈ ਜੀ। ਤਾਂ ਇਹ ਸੀ ਬੇਟਾ ਕੁਝ ਜਾਣਕਾਰੀ ਭਗਤ ਸਿੰਘ ਦੇ ਜੀਵਨ ਬਾਰੇ, ਠੀਕ ਹੈ ਜੀ। Thank you, thanks for watching video, all the best.